ਚਾਚੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ੍ਰੀ ਅਕਾਲ। ਹੋਰ ਕਿਵੇਂ ਗੇੜਾ ਮਾਰਿਆ? ਲੈ ਉਰਾਂ ਨੂੰ ਹੋ ਕੇ ਬਹਿ ਜਾ।
ਕੁਛ ਨਹੀਂ, ਬਸ ਚਾਚੀ, ਰੱਖੜੀਆਂ ਨੇ, ਮੈਂ ਤਾਂ ਵੀਰੇ ਹੁਰਾਂ ਦੇ ਰੱਖੜੀਆਂ ਬੰਨਣ ਆਈ ਸੀ।
ਅੱਛਾ, ਉਹ ਤੇਰੇ ਵੀਰਾ ਤਾਂ ਤੇਰੀ ਭਾਬੀ ਨਾਲ ਸਹੁਰੇ ਵਗ ਗਿਆ ਆਪਣੇ, ਰੱਖੜੀਆਂ ਨਹੀਂ ਹੈਗੀਆਂ।
ਅੱਛਾ ਚਾਚੀ, ਮੈਂ ਤਾਂ ਉਹਨਾਂ ਦੇ ਰੱਖੜੀ ਬੰਨਣ ਆਈ ਸੀ, ਨਾਲੇ ਮੈਂ ਕਿਹਾ ਮਠਾਈ ਦਾ ਡੱਬਾ ਦੇ ਆਵਾਂ।
ਹੂੰ। ਚੱਲ ਮਠਾਈ ਤਾਂ ਤੂੰ ਆਪਣੇ ਘਰੇ ਲੈ ਜੇ, ਹੁਣ ਤੇਰੇ ਵੀ ਤਾਂ ਭਾਈ ਖਾਣਗੇ ਹੀ। ਬਾਕੀ ਤੈਨੂੰ ਸੂਟ ਆ, ਮੈਂ ਦੇ ਦੂੰਗੀ ਤੈਨੂੰ ਸੂਟ, ਕਰਕੇ ਰੱਖੜੀ ਬੰਨਣੀ ਆ, ਮੈਂ ਲਿਆ ਦੂੰਗੀ ਤੈਨੂੰ। ਚਾਹ ਲਿਆਵਾਂ ਬਣਾ ਕੇ?
ਨਾ ਚਾਚੀ, ਚਾਹ ਤਾਂ ਰਹਿਣ ਦੋ, ਜਦੋਂ ਵੀਰੇ ਹੁਰੀ ਆ ਗਏ ਨਾਲੇ ਰੱਖੜੀ ਬਣ ਜੂੰਗੀ, ਉਦੋਂ ਹੀ ਖਾ ਪੀ ਲਊਂਗੀ ਕੁਛ।
ਚੱਲ ਕੋਈ ਨਾ, ਫੋਨ ਤਾਂ ਕਰ ਦੂੰਗੀ, ਪਰ ਚੱਲ ਤੂੰ ਆਪਣੇ ਤੇਰੇ ਭਾਈ ਸਕੇ ਤਾਂ ਹੈਗੇ ਨੀ, ਨਹੀਂ ਬਣਾਉਂਦੇ ਨਾ ਸਹੀ, ਜ਼ਰੂਰੀ ਥੋੜਾ ਵੀ ਚਾਚੇ ਤਾਇਆਂ ਦੇ ਮੁੰਡਿਆਂ ਦੇ ਵੀ ਰੱਖੜੀ ਬੰਨਣੀ ਹੁੰਦੀ ਆ।
ਚਾਚੀ, ਛੋਟੀ ਹੁੰਦੀ ਮੈਂ ਆਪਦੇ ਘਰ ਤੋਂ ਜ਼ਿਆਦਾ ਤਾਂ ਇੱਥੇ ਖੇਡਦੀ ਰਹੀ ਹਾਂ। ਨਾਲੇ ਜਦੋਂ ਮੈਂ ਉਤਰਦੀ ਹਾਂ ਬੱਸ ਚੋਂ, ਪਹਿਲਾਂ ਆ ਘਰ ਆਉਂਦਾ, ਫਿਰ ਬਾਹਰ ਮੂਹਰੋਂ ਐਵੇਂ ਲੰਘਿਆ ਨਹੀਂ ਜਾਂਦਾ। ਮੈਂ ਤਾਂ ਹੀ ਹਮੇਸ਼ਾ ਪਹਿਲਾਂ ਇੱਥੇ ਹੀ ਆਉਂਦੀ ਹਾਂ।
ਚੱਲ ਕੋਈ ਨਾ, ਫੋਨ ਕਰ ਦੂੰਗੀ ਤੈਨੂੰ ਮੈਂ ਜਦ ਆ ਗਿਆ।
ਕਿਉਂ ਝੂਠ ਬੋਲਿਆ ਕੁੜੀ ਨੂੰ?
ਬਸ।
ਅੰਦਰ ਹੈਗਾ ਤਾਂ ਹੈਗਾ ਉਹ।
ਸੁਣਦੀ ਹੋਊਗੀ, ਅੰਦਰ ਹੈਗਾ ਤਾਂ ਸਹੀ ਆ। ਆਪਣੀਆਂ ਤਿੰਨ ਕੁੜੀਆਂ ਨੇ, ਆਪਾਂ ਉਹਨਾਂ ਨੂੰ ਦਵਾਂਗੇ ਕਿ ਇਹਨੂੰ ਦਵਾਂਗੇ? ਚੱਕਦੇ ਮੂੰਹ ਆ ਜਾਂਦੀ ਹੈ ਇੱਥੇ।
ਦੇਖੀ, ਚਾਚੀ ਦੇ ਮੂੰਹ ਤੋਂ ਝੂਠ ਦਾ ਸਾਫ਼ ਪਤਾ ਲੱਗਦਾ ਹੈ। ਅੰਦਰ ਗੱਡੀ ਵੀ ਖੜੀ ਹੈ, ਭਾਬੀ ਤਾਂ ਗੱਡੀ ਬਿਨਾਂ ਊਈਂ ਨਹੀਂ ਪੇਕੇ ਜਾਂਦੀ, ਨਾਲੇ ਵੀਰਾ ਵੀ ਕੰਮ ਕਰਦਾ ਦਿਖੀ ਜਾਂਦਾ ਮੈਨੂੰ। ਧੀਆਂ ਦਾ ਤਾਂ ਬਸ ਇੱਕ ਮਾਣ ਹੁੰਦਾ ਹੈ। ਮੈਨੂੰ ਤਾਂ ਆਪਦੇ ਘਰ ਤੋਂ ਜ਼ਿਆਦਾ ਇਹਦਾ ਮੋਹ ਆਉਂਦਾ, ਜ਼ਿਆਦਾ ਤਾਂ ਮੈਂ ਇੱਥੇ ਖੇਡੀ ਹਾਂ। ਕਈ ਵਾਰੀ ਨਾ ਛੋਟੇ ਤਾਂ ਵੱਡਿਆਂ ਦਾ ਮਾਣ ਰੱਖ ਲੈਂਦੇ ਨੇ, ਪਰ ਵੱਡਿਆਂ ਨੂੰ ਛੋਟਿਆਂ ਦਾ ਨਹੀਂ ਰੱਖਣਾ ਆਉਂਦਾ।